ਉਧਰ ਖੰਨਾ ਦੇ ਵਿੱਚ ਬੇਹੱਦ ਦਰਦਨਾਕ ਹਾਦਸਾ ਵਾਪਰਿਆ, ਜਿੱਥੇ ਟ੍ਰੇਨ ਦੀ ਲਪੇਟ ਦੇ ਵਿੱਚ ਮਾਂ ਪੁੱਤਰ ਆਏ ਨੇ। ਪੁੱਤਰ ਦੀ ਮੌਕੇ ਤੇ ਹੀ ਮੌਤ ਹੋ ਚੁੱਕੀ ਹੈ ਤੇ ਮਾਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਖੰਨਾ ਦੀ ਰੇਲਵੇ ਲਾਈਨ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ। ਲਲਹੇੜੀ ਰੋਡ ਰੇਲਵੇ ਫਲਾਈਓਵਰ ਨੇੜੇ ਹਾਦਸਾ ਵਾਪਰਿਆ, ਜਿੱਥੇ ਮਾਂ ਅਤੇ ਪੁੱਤ ਦੀ ਗੰਭੀਰ ਹਾਲਤ ਹੋਈ ਹੈ। ਮਾਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਖੰਨਾ ਦੀ ਰੇਲਵੇ ਲਾਈਨ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ। ਲਲਹੇੜੀ ਰੋਡ ਰੇਲਵੇ ਫਲਾਈਓਵਰ ਦੇ ਨੇੜੇ ਹਾਦਸਾ ਵਾਪਰਿਆ, ਜਿੱਥੇ ਪੁੱਤਰ ਦੀ ਮੌਕੇ ਤੇ ਹੀ ਮੌਤ ਹੋ ਚੁੱਕੀ ਹੈ।
ਉਹਦੇ ਕੋਲ ਡਾਕਟਰ ਟੈਸਟ ਕਰਾਉਣ ਆਏ ਸੀਗੇ ਤੇ ਮੁੰਡੇ ਨੇ ਕਿਹਾ ਕਿ ਬਾਈ ਹਾਂ, ਗੋਲਗੱਪੇ ਖਾਣ ਜਾਣਾ ਹੈ। ਬਸ ਇਹ ਲਾਈਨ ਕ੍ਰਾਸ ਕਰਨ ਲੱਗੇ ਸੀ, ਇਹ ਦਿੱਲੀ ਤੋਂ ਰੇਲ ਗੱਡੀ ਆਈ, ਉਹਨਾਂ ਨਾਲ ਹੋ ਗਿਆ ਜੀ।
ਮਾਲ ਗੱਡੀ ਸੀ ਜਾਂ ਪੈਸੇਂਜਰ?
ਨਾ, ਪੈਸੰਜਰ ਸੀ ਇਸ ਟਾਈਮ ਪੈਸੰਜਰ, ਹਾਂਜੀ।
ਅੱਛਾ, ਕੀ ਨਾਮ ਕੀ ਸੀਗਾ ਮੁੰਡੇ ਦਾ?
ਦਿੱਲੀ। ਕਰਨਦੀਪ।
ਕਿੰਨੀ ਕੁ ਉਮਰ ਹੋ?
24 ਸਾਲ ਦੀ ਜੀ।
ਤੇ ਨਾਲ ਕੌਣ ਸੀ ਨਾਲ?
ਮਾਤਾ ਸੀ ਜੀ।
ਕੀ ਕਿੱਦਾਂ ਨੇ ਹੁਣ ਮਾਤਾ ਜੀ ਤੇ?
ਮਾਤਾ ਜੀ ਨੂੰ 32 ਰੈਫਰ ਕੀਤਾ, ਉਹਨਾਂ ਦੀ ਬਾਂਹ ਫ੍ਰੈਕਚਰ ਹੋ ਗਈ।
ਅੱਛਾ, ਤੇ ਬੇਟਾ?
ਬੇਟਾ ਡੈਡ ਹੈ ਜੀ।
ਅੱਛਾ, ਤੇ ਦਵਾਈ ਵਗੈਰਾ ਵੀ ਲੈਣ ਗਏ ਸੀ ਕੁਝ ਪਤਾ ਕਿੰਨੇ ਕੁ ਵਜੇ ਦਾ ਹਾਦਸਾ ਹੈ?
ਇਹ 10:30, 10:45 ਜੀ।
ਅੱਛਾ।
ਹਾਂਜੀ।
ਡਾਕਟਰ ਸਾਹਿਬ, ਜਿਹੜਾ ਐਕਸੀਡੈਂਟ ਹੋਇਆ, ਕੀ ਮਾਮਲਾ ਜੀ ਇਹ?
ਹਾਂਜੀ, ਹੁਣ ਤੋਂ ਨਾ ਥੋੜ੍ਹੀ ਦੇਰ ਪਹਿਲਾਂ, ਲਾਈਕ ਅੱਧੇ ਘੰਟੇ ਪਹਿਲਾਂ ਸਾਡੇ ਕੋਲ ਪੇਸ਼ੈਂਟ ਆਏ ਹੈ, Gurvinder Kaur, wife of Ranjit Singh, 40 year, female ਹੈ, ਨੰਦੀ ਕਲੋਨੀ ਏਰੀਆ ਦੇ ਦੱਸ ਰਹੇ ਨੇ ਵੀ ਇਹ ਰੇਲਵੇ ਕ੍ਰੋਸਿੰਗ ਕ੍ਰਾਸ ਕਰ ਰਹੇ ਸੀਗੇ ਤੇ ਉਦੋਂ ਇਹਨਾਂ ਨੂੰ ਟ੍ਰੇਨ ਬਾਰੇ ਪਤਾ ਨਹੀਂ ਲੱਗਿਆ ਤੇ ਉੱਥੇ ਐਕਸੀਡੈਂਟ ਹੋ ਗਿਆ।
ਉਧਰ ਖੰਨਾ ਦੇ ਵਿੱਚ ਬੇਹੱਦ ਦਰਦਨਾਕ ਹਾਦਸਾ ਵਾਪਰਿਆ, ਜਿੱਥੇ ਟ੍ਰੇਨ ਦੀ ਲਪੇਟ ਦੇ ਵਿੱਚ ਮਾਂ ਪੁੱਤਰ ਆਏ ਨੇ। ਪੁੱਤਰ ਦੀ ਮੌਕੇ ਤੇ ਹੀ ਮੌਤ ਹੋ ਚੁੱਕੀ ਹੈ ਤੇ ਮਾਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਖੰਨਾ ਦੀ ਰੇਲਵੇ ਲਾਈਨ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ। ਲਲਹੇੜੀ ਰੋਡ ਰੇਲਵੇ ਫਲਾਈਓਵਰ ਨੇੜੇ ਹਾਦਸਾ ਵਾਪਰਿਆ, ਜਿੱਥੇ ਮਾਂ ਅਤੇ ਪੁੱਤ ਦੀ ਗੰਭੀਰ ਹਾਲਤ ਹੋਈ ਹੈ। ਮਾਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਖੰਨਾ ਦੀ ਰੇਲਵੇ ਲਾਈਨ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ। ਲਲਹੇੜੀ ਰੋਡ ਰੇਲਵੇ ਫਲਾਈਓਵਰ ਦੇ ਨੇੜੇ ਹਾਦਸਾ ਵਾਪਰਿਆ, ਜਿੱਥੇ ਪੁੱਤਰ ਦੀ ਮੌਕੇ ਤੇ ਹੀ ਮੌਤ ਹੋ ਚੁੱਕੀ ਹੈ।
ਉਹਦੇ ਕੋਲ ਡਾਕਟਰ ਟੈਸਟ ਕਰਾਉਣ ਆਏ ਸੀਗੇ ਤੇ ਮੁੰਡੇ ਨੇ ਕਿਹਾ ਕਿ ਬਾਈ ਹਾਂ, ਗੋਲਗੱਪੇ ਖਾਣ ਜਾਣਾ ਹੈ। ਬਸ ਇਹ ਲਾਈਨ ਕ੍ਰਾਸ ਕਰਨ ਲੱਗੇ ਸੀ, ਇਹ ਦਿੱਲੀ ਤੋਂ ਰੇਲ ਗੱਡੀ ਆਈ, ਉਹਨਾਂ ਨਾਲ ਹੋ ਗਿਆ ਜੀ।
ਮਾਲ ਗੱਡੀ ਸੀ ਜਾਂ ਪੈਸੇਂਜਰ?
ਨਾ, ਪੈਸੰਜਰ ਸੀ ਇਸ ਟਾਈਮ ਪੈਸੰਜਰ, ਹਾਂਜੀ।
ਅੱਛਾ, ਕੀ ਨਾਮ ਕੀ ਸੀਗਾ ਮੁੰਡੇ ਦਾ?
ਦਿੱਲੀ। ਕਰਨਦੀਪ।
ਕਿੰਨੀ ਕੁ ਉਮਰ ਹੋ?
24 ਸਾਲ ਦੀ ਜੀ।
ਤੇ ਨਾਲ ਕੌਣ ਸੀ ਨਾਲ?
ਮਾਤਾ ਸੀ ਜੀ।
ਕੀ ਕਿੱਦਾਂ ਨੇ ਹੁਣ ਮਾਤਾ ਜੀ ਤੇ?
ਮਾਤਾ ਜੀ ਨੂੰ 32 ਰੈਫਰ ਕੀਤਾ, ਉਹਨਾਂ ਦੀ ਬਾਂਹ ਫ੍ਰੈਕਚਰ ਹੋ ਗਈ।
ਅੱਛਾ, ਤੇ ਬੇਟਾ?
ਬੇਟਾ ਡੈਡ ਹੈ ਜੀ।
ਅੱਛਾ, ਤੇ ਦਵਾਈ ਵਗੈਰਾ ਵੀ ਲੈਣ ਗਏ ਸੀ ਕੁਝ ਪਤਾ ਕਿੰਨੇ ਕੁ ਵਜੇ ਦਾ ਹਾਦਸਾ ਹੈ?
ਇਹ 10:30, 10:45 ਜੀ।
ਅੱਛਾ।
ਹਾਂਜੀ।
ਡਾਕਟਰ ਸਾਹਿਬ, ਜਿਹੜਾ ਐਕਸੀਡੈਂਟ ਹੋਇਆ, ਕੀ ਮਾਮਲਾ ਜੀ ਇਹ?
ਹਾਂਜੀ, ਹੁਣ ਤੋਂ ਨਾ ਥੋੜ੍ਹੀ ਦੇਰ ਪਹਿਲਾਂ, ਲਾਈਕ ਅੱਧੇ ਘੰਟੇ ਪਹਿਲਾਂ ਸਾਡੇ ਕੋਲ ਪੇਸ਼ੈਂਟ ਆਏ ਹੈ, Gurvinder Kaur, wife of Ranjit Singh, 40 year, female ਹੈ, ਨੰਦੀ ਕਲੋਨੀ ਏਰੀਆ ਦੇ ਦੱਸ ਰਹੇ ਨੇ ਵੀ ਇਹ ਰੇਲਵੇ ਕ੍ਰੋਸਿੰਗ ਕ੍ਰਾਸ ਕਰ ਰਹੇ ਸੀਗੇ ਤੇ ਉਦੋਂ ਇਹਨਾਂ ਨੂੰ ਟ੍ਰੇਨ ਬਾਰੇ ਪਤਾ ਨਹੀਂ ਲੱਗਿਆ ਤੇ ਉੱਥੇ ਐਕਸੀਡੈਂਟ ਹੋ ਗਿਆ।